ਹਾਂਜੀ, ਕਿੱਥੇ ਲੰਗਰ ਆ ਅੱਜ?
ਚਹੇੜੂ ਦੇ ਪੁਲ ਤੇ ਲੰਗਰ ਲੱਗਾ ਜੀ।
ਵਿਸਾਖੀ ਦਾ ਜਾ ਰਿਹਾ?
ਹਾਂਜੀ, ਹਾਂਜੀ। ਚਾਹ ਦਾ ਲੰਗਰ ਲੱਗਾ ਜੀ, ਸੰਗਤਾਂ ਛਕ ਰਹੀਆਂ। ਉੱਧਰ ਦੇਖੋ, ਸੰਗਤਾਂ ਜਾ ਵੀ ਰਹੀਆਂ, ਆ ਵੀ ਰਹੀਆਂ ਪਿੰਡਾਂ ਪੁੰਡਾਂ 'ਚ। ਔਰ ਇਹ ਸੰਗਤਾਂ ਦੀਆਂ ਲਾਈਨਾਂ ਲੱਗੀਆਂ। ਇੱਧਰ ਦੇਖੋ, ਇੱਧਰ ਕੈਮਰਾਮੈਨ ਨੂੰ ਬੇਨਤੀ ਹੈ, ਇੱਧਰ ਕੈਮਰਾ ਘੁਮਾਵੇ।
ਕਿੱਧਰ?
ਨਹੀਂ, ਨਹੀਂ, ਕੈਮਰਾਮੈਨ ਨੂੰ ਬੇਨਤੀ ਹੈ, ਇੱਧਰ ਸੰਗਤ ਵੱਲ ਕੈਮਰਾ ਕੀਤਾ ਜਾਵੇ, ਸੰਗਤਾਂ ਦਿਖਾਉਣ, ਸੰਗਤਾਂ ਸਾਰੀਆਂ।
ਰਾਸ।
ਮੋਬਾਈਲ ਸੁੱਟ ਲੰਗਰ।
ਟਿੱਕੀਆਂ ਦਾ ਵਿਸਾਖੀ 'ਚ ਲੰਗਰ, ਟਿੱਕੀਆਂ ਖਾ ਰਹੇ ਜੀ। ਕਿੱਦਾਂ ਦੀਆਂ ਲੱਗਦੀਆਂ ਟਿੱਕੀਆਂ ਤੈਨੂੰ? ਵਿਸਾਖੀ ਤੇ ਵਧੀਆ ਰਿਹਾ ਤੈਨੂੰ? ਹੈਂ?
ਨਜ਼ਾਰੇ, ਨਜ਼ਾਰੇ।
ਨਜ਼ਾਰੇ, ਟਿੱਕੀਆਂ ਦਾ ਲੰਗਰ ਖਾ ਰਿਹਾ ਜੀ। ਮੀਂਹ ਪੈਣ ਲੱਗ ਪਿਆ, ਇੱਥੇ ਲੰਗਰ ਲੱਗਾ ਟਿੱਕੀਆਂ ਦਾ।
ਕੈਮਰਾਮੈਨ ਇੱਧਰ ਨੂੰ ਕਰ।
ਆਹ ਲੱਗੇ ਟੱਬ ਜੀ ਟਿੱਕੀਆਂ ਦੇ। ਹਾਂ ਬਈ ਟਿੱਕੀਆਂ, ਹੋਰ ਖਾਣਾ ਆ ਟਿੱਕੀਆਂ?
ਹਾਂ, ਬਸ ਜੀ। ਆਨਲਾਈਨ ਸਟਾਲ ਹੈ ਕਿਸੇ ਦਾ।
ਵਿਸਾਖੀ ਦੇ, ਓਏ ਹੋਏ, ਮੌਸਮ ਬਹੁਤ ਵਧੀਆ, ਠੰਡਾ, ਮੀਂਹ ਪਿਆ ਆ ਜੀ। ਮੀਂਹ ਵਾਲਾ ਮੌਸਮ ਆ, ਵਿਸਾਖੀ ਤੇ ਅਸੀਂ ਜਾ ਰਹੇ ਆ ਜੀ, ਬਹੁਤ ਆਨੰਦ ਆ ਰਿਹਾ ਜੀ। ਮੌਸਮ ਬਹੁਤ ਠੰਡਾ ਹੋ ਗਿਆ। ਆਹ ਮੰਦਿਰ ਆ ਗਿਆ ਜੀ ਪਹਾੜਾਂ 'ਚ। ਹੁਣ ਅਸੀਂ ਇੱਥੇ ਪਹੁੰਚ ਗਏ ਆ, ਮੀਂਹ ਬਹੁਤ ਪੈ ਗਿਆ।
ਲੰਗਰ ਲੱਗਾ ਹੋਇਆ ਜੀ।
ਗਰਮੀ ਤੋਂ ਠੰਡ ਹੋ ਗਈ ਆ।
ਲੰਗਰ ਲੱਗਾ ਜੀ। ਲੋਕੀ ਲੰਗਰ ਛਕ ਰਹੇ ਨੇ।
ਲੰਗਰ ਛਕ ਰਹੇ ਨੇ। ਕੂਲਰ ਵੀ ਰੱਖਣਾ ਹੀ ਆ। ਆਹ ਕਾਰ ਸੇਵਾ ਵਾਲੇ ਆ ਗਏ, ਇਹਨਾਂ ਨੇ ਸੜਕ ਬਣਾਈ ਆ। ਟਰਾਲੀਆਂ, ਟਰੱਕ ਬਹੁਤ ਖੜ੍ਹੇ ਆ ਜੀ।
ਤੇਰੀ ਭੈਣ ਤੋਂ ਕਾਹਦੇ ਲੈਣਾ ਮਦਦ।
ਇਹਦਾ ਪੈਰ ਲੱਗਾ ਜੀ ਇੱਥੇ। ਦੇਖੋ ਕਿੰਨਾ ਵਧੀਆ।
ਜਲ ਭਰਾ ਰਹੇ ਜੀ।
ਕੱਲੀ ਫੋਟੋ ਵੀ ਖਿੱਚ ਲੈ ਪੂਰਾ ਇੱਧਰ ਇੱਧਰ ਨੂੰ ਖਿੱਚ।
ਰੇਸ਼ਮ ਸਿੰਘ ਵੀ ਥੱਕ ਗਿਆ ਪੌੜੀਆਂ ਚੜ੍ਹਦੇ। ਗੁਰੂ ਕਾ ਲਾਹੌਰ, ਉਹ ਪਹਾੜ ਆ ਜੀ ਉੱਪਰ, ਇਧਰਲੀ ਸਾਈਡ ਪਹਾੜ ਆ। ਗੁਰੂ ਕਾ ਲਾਹੌਰ, ਗੁਰੂ ਕਾ ਲਾਹੌਰ ਸਾਹਿਬ। ਗੁਰੂ ਕਾ ਲਾਹੌਰ। ਦੇਖਿਓ ਜੀ, ਚੈੱਕ ਕਰੋ ਜੀ। ਦੇਖੋ ਜੀ, ਆਹ ਤੇ ਕੀ ਕਰਦੇ ਪਏ। ਹਾਂ ਬਈ, ਥੱਕ ਓਏ ਰੇਸ਼ਮਾ, ਥੱਕ ਗਿਆ ਓਏ। ਲੰਗਰ ਥੋੜਾ ਖਾ ਲੈਂਦਾ ਪਹਿਲਾਂ। ਪਹਿਲਾਂ ਬਾਬਾ ਜੀ ਕਹਿੰਦਾ ਟਿੱਕੀਆਂ ਵੀ ਪਾ ਦੇ, ਹੁਣ ਤੁਰ ਨਹੀਂ ਹੁੰਦਾ ਪਿਆ। ਹਾਂ ਬਈ, ਕਿੱਦਾਂ ਲੱਗ ਰਿਹਾ ਪਹਾੜਾਂ 'ਚ ਬਹਿ ਕੇ? ਦੇਖੋ ਜੀ ਪਹਾੜ। ਲੰਗਰ ਖਾ ਲਿਆ ਜ਼ਿਆਦਾ ਮੁੰਡੇ ਨੇ। ਗੁਰੂ ਕਾ ਲਾਹੌਰ। ਆਹ ਦੇਖੋ ਜੀ, ਲੰਗਰ ਜ਼ਿਆਦਾ ਖਾ ਲਿਆ, ਹੁਣ ਪਚਦਾ ਨਹੀਂ ਇਹਨੂੰ, ਸਾਹ ਔਖੇ ਲੈ ਰਿਹਾ ਜੀ। ਉੱਪਰ ਇਹਦੇ ਪਹਾੜ ਆ, ਜੰਗਲਾਂ 'ਚ ਬੈਠਾ ਜੀ।
ਮਾਰੋ ਛਾਲਾਂ ਮਾਰੋ, ਛਾਲਾਂ ਮਾਰੋ। ਆ ਫੁੱਲ ਸੁੱਟੇ ਲੋਕਾਂ ਨੇ।
ਹੈਂ? ਗੁਰੂ ਕਾ ਲਾਹੌਰ, ਜਿੱਥੇ ਤੀਰ ਮਾਰਿਆ ਸੀ ਗੁਰੂ ਗੋਬਿੰਦ ਸਿੰਘ ਨੇ, ਪਾਣੀ ਆਇਆ ਸੀ। ਹਾਂ, ਨਹਾਉਣਾ ਓਏ? ਨਹਾ ਲਓ। ਘਰੇ ਨਹਾ ਕੇ ਨਹੀਂ ਆਏ ਹੋਣੇ ਤੁਸੀਂ?
ਨਹਾਉਂਦੇ ਆ।
ਕਿੱਥੇ? ਕਾਕੇ ਦੇਖੀਂ ਮਾੜਾ ਜਿਹਾ। ਸਾਹਿਬ ਗੁਰਦੁਆਰਾ ਜੀ। ਇੱਧਰ ਦੀ ਆਈਦਾ ਹੁੰਦਾ। ਪਿੱਛੇ ਪਹਾੜ, ਉਹ ਨੈਣਾ ਦੇਵੀ, ਜ਼ੂਮ ਕਰਕੇ ਦਿਖਾਈਏ। ਆਹ ਤੇ ਨੈਣਾ ਦੇਵੀ, ਆਹ ਦੇਖ ਜ਼ੂਮ, ਦੇਖੋ ਨੈਣਾ ਦੇਵੀ।
ਆ ਓਏ, ਵਿਹਲਾ ਹੈਗਾ।
ਚਲੋ ਜੀ, ਮੱਥਾ ਟੇਕੀਏ, ਸੇਹਰਾ ਸਾਹਿਬ ਆ ਗਿਆ ਗੁਰਦੁਆਰਾ। ਰੇਸ਼ਮ ਸਿੰਘ, ਸੇਹਰਾ ਸਾਹਿਬ ਗੁਰਦੁਆਰੇ ਦੇ ਉੱਪਰੋਂ ਦੇਖੋ ਜੀ, ਕਿਹੋ ਜਿਹਾ ਵਿਊ ਲੱਗ ਰਿਹਾ। ਉਹ ਉਹਦੇ ਗੱਡੀ ਕਿੱਥੇ ਜਾਂਦੀ ਦੀਂਹਦੀ?
ਕਿੱਥੇ?
ਉਹ ਮੰਦਰਾਂ ਕੋਲ ਸੀਗੀ।
ਉਹਨੂੰ ਪੁੱਛਣਾ ਸੀ। ਉਹਨੂੰ ਪੁੱਛਣਾ ਸੀ, ਸੇਹਰਾ ਕਿੱਥੇ ਪਿਆ ਗੁਰੂ ਗੋਬਿੰਦ।
ਗੁਰਦੁਆਰਾ ਘੋੜਾ ਸਾਹਿਬ ਜੀ। ਆਹ ਕਿਹੜਾ ਗੁਰਦੁਆਰਾ, ਪਤਾ ਤੈਨੂੰ?
ਸੋਹੇਲਾ ਘੋੜਾ, ਸੋਹੇਲਾ ਘੋੜਾ ਸਾਹਿਬ।
ਹੈਂ?
ਸੋਹੇਲਾ ਘੋੜਾ ਸਾਹਿਬ। ਕਾਬੁਲ ਦਾ ਰਹਿਣ ਵਾਲਾ, ਤੋਡਰਮੱਲ ਹੈ। ਦੋਵਾਂ ਸਾਹਿਬਾਂ ਨੂੰ।
ਹੈਂ? ਸੇਵਾ ਲੱਗਾ ਜੀ ਕਰਨ ਮੁੰਡਾ।
ਨਾਲ ਇੱਧਰ ਵੀ ਬਣਾ ਲਿਓ, ਇਹਦੀ ਵੀ। ਜੇ ਸਾਰੇ ਨਹੀਂ ਧੋਤੇ ਥੋੜੇ ਲਿਖਦੇ।
ਹਾਂਜੀ। ਲੋ ਜੀ, ਸਾਰੇ ਇਕੱਲੇ ਨੇ ਧੋਤੇ ਥਲ।
ਬਾਬੇ ਵਾਲੇ ਕੁੱਤਾ ਵੀ ਦਿਖਾ ਦੇ।
ਹੈਂ?
ਬਾਬੇ ਵਾਲੇ ਕੁੱਤਾ ਵੀ ਦਿਖਾ ਦੇ।
ਓਏ। ਆਨੰਦਪੁਰ ਸਾਹਿਬ ਦੀ।